ਸੱਚ ਤੋਂ ਵਿਪਰੀਤ ਫੈਸਲਾ ਲੈਣ ਵਾਲੀ ਬੁੱਧੀ ਵਿਪਰ ਬੁੱਧੀ ਹੈ। ਦਸਮ ਪਾਤਸ਼ਾਹ ਨੇ ਕਿਉਂ ਕਿਹਾ ਸੀ? ਹੁਣ ਖਾਲਸਾ ਦੋ ਪ੍ਰਕਾਰ ਦਾ ਸੀ। ਹੁਣ ਦਸਮ ਪਾਤਸ਼ਾਹ ਵੇਲੇ ਆ ਜਾਂਦੇ ਆਪਾਂ। ਇੱਕ ਮਲੇਸ਼ ਖਾਲਸਾ, ਉਹ ਰਾਜ ਚਾਹੁੰਦਾ, ਉਹਦੀ ਮਤ ਮਲੀਨ ਹੈ। ਇੱਕ ਤੱਤ ਖਾਲਸਾ, ਉਹ ਸੰਸਾਰੀ ਰਾਜ ਨਹੀਂ ਚਾਹੁੰਦਾ, ਉਹ ਅਵਿਨਾਸ਼ੀ ਰਾਜ ਦਾ ਵਾਰਸ ਹੈ। ਉਹ ਅਵਿਨਾਸ਼ੀ ਰਾਜ ਮੰਗਦਾ, ਪਰਲੋਕ ਦਾ ਰਾਜ। ਉਹਨੂੰ ਪਰਲੋਕ ਦਾ ਰਾਜ ਹੈ ਜਿਹੜਾ ਕਦੇ ਖਤਮ ਨਹੀਂ ਹੁੰਦਾ। ਉਹਦਾ ਟਾਰਗੇਟ ਇਹਨਾਂ ਦਾ ਇਸ ਲੋਕ ਦਾ ਰਾਜ ਹੈ। ਇਹ ਮਲੇਸ਼ ਖਾਲਸਾ, ਉਹਦਾ ਅਵਤਾਰ ਬੰਦਾ ਬਹਾਦਰ ਹੈ, ਉਹ ਹੀ ਆ ਸਾਰੇ ਅਕਾਲੀ ਨੇ, ਤਾਂ ਮਲੇਸ਼ ਖਾਲਸਾ। ਫਿਰ ਜਦ ਖਾਲਸੇ ਨੂੰ ਕਿਹਾ ਉਹਨਾਂ ਨੇ, ਜਬ ਲਗ ਰਹੇ ਖਾਲਸਾ ਨਿਆਰਾ, ਨਿਆਰਾ ਕਿਤੋਂ ਰਹੇ ਬਈ, ਕਿਤੋਂ ਨਿਆਰਾ ਰਹੇ? ਖਾਲਸਾ ਰਲੂ ਕੀ ਚ? ਜਿਹੜਾ ਹਮ ਸ਼ਕਲ ਉਹ ਜੇ ਰਲੂ, ਵਰਦੀ ਵੀ ਆਪਣੇ ਵਾਲੀ ਹੋਊ, ਬਾਣੀ ਵੀ ਆਪਣੇ ਵਾਲੀ ਪੜੂ, ਆਪਣੇ ਵਰਗਾ ਹੀ ਕਰੂ, ਉਹ ਤੋਂ ਨਿਆਰਾ ਰਹਿਣਾ। ਬਾਕੀ ਤੋਂ ਨਿਆਰਾ, ਸ਼ਕਲ ਤੋਂ ਹੀ ਨਿਆਰਾ। ਖਾਲਸਾ ਨਿਆਰਾ ਰਹੂਗਾ ਮਲੇਸ਼ ਖਾਲਸੇ ਤੋਂ, ਨਿਆਰਾ ਤਾਂ ਹੀ ਰਹੂਗਾ। ਦੂਏ ਤੋਂ, ਮੁਸਲਮਾਨਾਂ ਤੋਂ ਅਸੀਂ ਨਿਆਰੇ ਹੀ ਹਾਂ। ਉੱਥੇ ਜਦ ਸਾਡੀ ਵਰਦੀ ਬਦਲ ਗਈ, ਇੱਕ ਫੌਜੀ ਹੈ, ਫੌਜੀ ਸਿਵਲ ਤੋਂ ਆਪੇ ਨਿਆਰਾ। ਸਿਵਲ ਦੇ ਜਿਹੜੀ ਮਰਜ਼ੀ ਤੂੰ ਜਿਹੋ ਜਿਹੀ ਮਰਜ਼ੀ ਪੈਂਟ ਪਾ ਲੈ, ਜਿਹੋ ਮਰਜ਼ੀ ਬਾਣਾ ਹੋਵੇ ਤੇਰਾ, ਫੌਜੀ ਨਿਆਰਾ ਤੁਹਾਤੇ ਸਾਰਿਆਂ ਤੇ। ਉਹਦੀ ਵਰਦੀ ਆ, ਵਰਦੀ ਆ ਆਪਣੀ ਫੌਜ ਦੀ, ਪਰ ਫੌਜੀ ਫੌਜੀ ਤੋਂ ਵੀ ਨਿਆਰਾ ਹੈ, ਵਰਦੀ ਇੱਕੋ ਹੀ ਹੈ। ਉਹ ਹੈ ਵਿਚਾਰਧਾਰਾ ਅੰਦਰ। ਇੱਕ ਤਾਂ ਗੱਦਾਰ ਹੈ ਦੇਸ਼ ਦਾ, ਜਿਵੇਂ ਸਿੱਖਾਂ ਦੀ ਫੌਜ ਵਿੱਚ ਇੱਕ ਤਾਂ ਗੱਦਾਰ ਤੇ ਅੰਗਰੇਜ਼ਾਂ ਨਾਲ ਰਲੇ ਹੋਏ ਤੇ ਜਿਨ੍ਹਾਂ ਦੀ ਵਜ੍ਹਾ ਨਾਲ ਰਣਜੀਤ ਸਿੰਘ ਦਾ ਰਾਜ ਗਿਆ, ਜਿਹੜੇ ਡੋਗਰੇ ਤੇ ਉਹ ਵੀ ਰਲੇ ਹੋਏ ਤੇ ਕਸ਼ਮੀਰ ਲੈ ਲਿਆ, ਉਹਨਾਂ ਤੋਂ ਨਿਆਰਾ ਰਹੋ। ਜਿਹੜੇ ਘਰ ਦੇ ਭੇਤੀ ਲੰਕਾ ਢਾਉਣੇ ਵਾਲੇ ਨੇ, ਉਹਨਾਂ ਤੋਂ ਨਿਆਰਾ ਹੋਣ ਖਾਤਰ ਮੈਂ ਛੱਡਿਆ ਸੀ ਬੁੱਢਾ ਦਲ। ਉਹਨਾਂ ਨਿਆਰਾ ਨਹੀਂ ਹੋਣਾ, ਉਹਨਾਂ ਤੋਂ ਨਿਆਰਾ ਹੋਣਾ ਸੀ, ਹੋਰ ਕਿਤੋਂ ਹੋਣਾ ਸੀ? ਹੁਣ ਨਿਆਰਾ ਜਿਹੜਾ ਰਿਹਾ ਹੋਇਆ ਉਹ ਕਾਮਯਾਬ ਹੋਇਆ, ਜਿਹੜੇ ਨਿਆਰਾ ਜਿਨ੍ਹਾਂ ਤੋਂ ਨਿਆਰਾ ਹੋਇਆ ਉਹ ਕਾਮਯਾਬ ਹੋਏ। ਹੁਣ ਦੇਖਣ ਵਾਲੀ ਇਹ ਗੱਲ ਹੈ, ਜਬ ਤੱਕ ਰਹੇ ਖਾਲਸਾ ਨਿਆਰਾ ਤਬ ਲਗ ਤੇਜ ਦਿਓ ਮੈਂ ਸਾਰਾ, ਪੂਰੀ ਜੋਤ ਮੈਂ ਆਪਣੀ ਦੇ ਦੂੰ ਉਹਨੂੰ, ਉਹਦੇ ਪਿੱਛੇ ਲਾਉਂ, ਉਹਨੂੰ ਮਿਲੂਗੀ ਮੇਰੇ ਤੋਂ ਪੂਰੀ ਮਦਦ ਮਿਲੂਗੀ। ਤਬ ਤੱਕ ਤੇਜ ਦਿਓ ਮੈਂ ਆਪਣਾ ਤਪ ਤੇਜ ਮੈਂ ਉਹਦੇ ਤੇ ਸਾਰਾ ਹੀ ਉਹਦੇ ਪਿੱਛੇ ਲਾ ਦੇਣਾ, ਦਿਓ ਮੈਂ ਸਾਰਾ। ਪਰ ਜਬ ਇਹ ਕਰੇ ਵਿਪਰਨ ਕੀ ਰੀਤ, ਜੇ ਫੇਰ ਇਹ ਉਹ ਵਿਪਰਨ ਦੀ ਰੀਤ ਕਰ ਲਈ ਨੇ, ਰਾਜ ਕਰਿਆ ਖਾਲਸਾ ਮਾਇਆ ਧਾਰੀ ਹੋ ਗਿਆ, ਧਰਮ ਨੂੰ ਧੰਦਾ ਬਣਾ ਲਿਆ, ਸੱਚ ਬੋਲਣ ਤੇ ਸੱਚ ਨੂੰ ਲੁਕੋ ਕੇ ਬੋਲਣ ਲੱਗ ਗਿਆ, ਮੈਂ ਨਾ ਕਰੂੰ ਇਨ ਕੀ ਪ੍ਰਤੀਤ।
ਫਿਰ ਮੈਂ ਇਹਨਾਂ ਦੀ ਪ੍ਰਤੀਤ ਨਹੀਂ ਕਰਦਾ। ਹੁਣ ਗੁਰੂ ਇਹਨਾਂ ਨੂੰ ਪੁੱਛਿਆ, ਤੁਹਾਡੀ ਪ੍ਰਤੀਤ ਕਰ ਲਓ, ਤੁਹਾਡੇ 'ਚ ਨਿਆਰਾਪਣ ਦੱਸੋ ਕੀ ਹੈ। ਅਗਲੇ ਕਹਿੰਦੇ ਤੁਸੀਂ ਹਿੰਦੂਆਂ ਦੇ ਵਿੱਚੋਂ ਹੀ ਹੋ, ਹਿੰਦੂਆਂ ਨਾਲੋਂ ਕਿਹੜੀ ਗੱਲ ਵੱਖਰੀ ਹੈ ਤੁਹਾਡੀ? ਹਿੰਦੂਆਂ ਨਾਲ ਸਾਡੀ ਚਰਚਾ ਹੁੰਦੀ ਸੀ ਸੰਤਾਂ ਨਾਲ, ਉਹ ਕਹਿੰਦੇ ਸਾਨੂੰ, ਕਹਿੰਦੇ ਤੁਸੀਂ ਵੀ ਮੂਰਤੀ ਪੂਜਕ ਹੋ। ਮੈਂ ਕਿਹਾ ਉਹ ਕਿਵੇਂ? ਗੁਰੂ ਗ੍ਰੰਥ ਸਾਹਿਬ ਤੁਹਾਡਾ ਉਹ ਜਿਹੜਾ ਹੈਗਾ, ਮੈਂ ਕਿਹਾ ਅਸੀਂ ਤੁਹਾਡੇ ਮਤਲਬ ਪੂਜਦੇ ਨਹੀਂ, ਤੁਸੀਂ ਪੂਜਦੇ ਹੋ, ਅਸੀਂ ਸਿੱਖਿਆ ਲੈਂਦੇ ਹਾਂ। ਤੁਸੀਂ ਦੱਸੋ ਮੂਰਤੀ ਤੋਂ ਕੀ ਸਿੱਖਿਆ ਲੈਣਾ? ਸਾਡਾ ਤਾਂ ਜੇ ਸਾਡਾ ਤੁਸੀਂ ਚਲੋ ਮੂਰਤੀ ਕਹਿੰਦੇ ਉਹਨੂੰ, ਅਸੀਂ ਮੰਨਦੇ ਹਾਂ ਵਜੂਦ ਹੈਗਾ, ਮੂਰਤੀ ਉਹ ਹੈ, ਤੁਹਾਡੇ ਹਿਸਾਬ ਨਾਲ ਅਸੀਂ ਮੱਥਾ ਟੇਕਦੇ ਹਾਂ, ਭੋਗ ਵੀ ਲਵਾ ਦਿੰਦੇ ਹਾਂ, ਚਲੋ ਲਾਉਣਾ ਨਹੀਂ ਚਾਹੀਦਾ ਚਾਹੇ ਕਿ ਲਾਉਣ ਤਾਂ ਤਾਂ ਲੱਗੇ ਨੇ, ਗੁਰੂ ਆਦਮੀ ਮੰਨ ਲਿਆ ਨਾ ਇਹਨਾਂ ਨੇ। ਗ੍ਰੰਥ ਨੂੰ ਆਦਮੀ ਕਿਵੇਂ ਮੰਨ ਲਓਗੇ? ਗ੍ਰੰਥ ਆਦਮੀ ਹੁੰਦਾ, ਮੂਰਖ ਦਾ ਕੀ ਹੁੰਦਾ? ਮੂਰਖ ਤੋਂ ਮੂਰਖ ਵੀ ਆਦਮੀ ਇਹਨਾਂ ਨੂੰ ਮਖੌਲ ਕਰੂ ਜਾਂ ਗ੍ਰੰਥ ਨੂੰ ਤੁਸੀਂ ਆਦਮੀ ਮੰਨ ਲਓਗੇ? ਉਹ ਤਾਂ ਬਿਲਕੁਲ ਮੂਰਖ ਨੇ, ਉਹ ਜੱਟ ਨੇ। ਆਦਮੀ ਖੁਦ ਬੋਲਦਾ ਹੈ, ਖੁਦ ਸਮਝਾ ਦਿੰਦਾ ਜੋ ਕਹਿੰਦਾ, ਸਮਝਾ ਵੀ ਦਿੰਦਾ ਹੈ। ਵੀ ਤੁਸੀਂ ਸਮਝ ਲੈਂਦੇ ਜੇ ਤੁਹਾਡਾ ਗੁਰੂ ਤੇ ਤੁਸੀਂ ਗੁਰਬਾਣੀ ਸਮਝੀ ਕਿਉਂ ਨਾ, ਤੇ ਸਮਝੀ ਕਿਉਂ ਨਾ? ਹੁਣ ਕੋਈ ਵੀ ਮੈਂ ਕਿਹਾ ਚਲੋ ਠੀਕ ਹੈ ਮੂਰਤੀ ਹੈ, ਪਰ ਸਾਡੀ ਮੂਰਤੀ ਬੋਲਦੀ ਹੈ, ਤੁਹਾਡੇ ਵਾਲੀ ਬੋਲਦੀ ਨਹੀਂ। ਕਹਿੰਦੇ ਬੋਲਦਾ ਤਾਂ ਇਹ ਵੀ ਨਹੀਂ। ਮੈਂ ਕਿਹਾ ਚਲੋ ਠੀਕ ਹੈ, ਨਹੀਂ ਬੋਲਦਾ, ਪਰ ਅਸੀਂ ਇਹ ਕੁਛ ਇਹ ਤੋਂ ਲੈ ਤਾਂ ਸਕਦੇ ਆ ਨਾ, ਅਸੀਂ ਲੈਣ ਦੀ ਵਿਧੀ ਆਉਂਦੀ ਹੋਵੇ ਨਾ। ਤੁਸੀਂ ਮੂਰਤੀ ਤੋਂ ਕੋਲ ਲੈ ਕੇ ਦਿਖਾਓ, ਇੱਥੇ ਆ ਕੇ ਚੁੱਪ ਕਰ ਜਾਂਦੇ ਸੀ। ਅਸੀਂ ਇਹ ਤੋਂ ਗਿਆਨ ਲੈ ਸਕਦੇ ਹਾਂ ਗ੍ਰੰਥ ਤੋਂ। ਗਿਆਨ ਗੁਰੂ ਹੈ ਸਾਡਾ, ਇਹਦੇ ਵਿੱਚ ਜਿਹੜਾ ਛੁਪਿਆ ਹੋਇਆ ਹੈ, ਅੱਖਰਾਂ 'ਚ ਪਾਇਆ ਹੋਇਆ ਹੈ, ਉਹ ਗਿਆਨ ਗੁਰੂ ਹੈ ਸਾਡਾ, ਉਹ ਆਤਮ ਉਪਦੇਸ਼ ਹੈ, ਉਹ ਸਾਡਾ ਗੁਰੂ ਹੈ। ਸਾਡੇ ਨੂੰ ਚਾਨਣ ਕਰਨਾ ਜਿਹਨੇ, ਚਾਨਣ ਕਰੇ ਗੁਰੂ ਹੈ। ਕੀ ਇਹਨਾਂ ਨੇ ਗੁਰੂ ਗ੍ਰੰਥ ਨੂੰ ਗੁਰੂ ਬਣਾ ਕੇ ਚਾਨਣ ਲਿਆ? ਗੁਰੂ ਮਾਨਿਓ, ਗੁਰੂ ਮਾਨਿਓ ਗ੍ਰੰਥ ਕਰਦੇ, ਚਾਨਣ ਕੌਣ ਲਊ? ਕੌਣ ਦੱਸੂ ਦੁਨੀਆ ਨੂੰ ਕੀ ਚਾਨਣ ਹੈ? ਉਹ ਜ਼ਿੰਮੇਵਾਰੀ ਕੌਣ ਨਿਭਾਊਗਾ? ਦੱਸੋ ਗਿਆਨ ਗੁਰੂ ਕੀ ਹੈ ਅੱਜ, ਉਹ ਦੱਸੋ। ਅੱਗੇ ਭੁੱਖਾ ਕਿਆ ਖਾਏ, ਜਿਨ ਬੱਤੇ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਜਿਹੜੇ ਅੱਗੇ ਨੂੰ ਨਹੀਂ ਨਾ ਮੰਨਦੇ ਮਿਸ਼ਨਰੀ, ਉਹ ਸਿੱਖ ਨਹੀਂ ਹਨ। ਉਹ ਤਾਂ ਕਹਿੰਦੇ ਨੇ ਗਾਹਾਂ ਹੈ ਹੀ ਨਹੀਂ, ਜਨਮ ਹੈ ਹੀ ਨਹੀਂ। ਗੁਰਬਾਣੀ ਕਹਿੰਦੀ ਅੱਗੇ ਭੁੱਖਾ ਕਿਆ ਖਾਏ। ਅੱਗੇ ਕੀ ਹੋਊਗਾ? ਭੁੱਖਾ ਕੌਣ ਹੋਊਗਾ? ਸਰੀਰ ਤਾਂ ਹੋਣਾ ਨਹੀਂ, ਸਰੀਰ ਵਾਲੀ ਚੀਜ਼ ਖਾਣ ਵਾਲੀ ਤਾਂ ਗੱਲ ਹੈ ਨਹੀਂ। ਕੌਣ ਖਾਊਗਾ, ਕੀ ਖਾਊਗਾ, ਭੁੱਖ ਕਾਹਦੀ ਹੋਊਗੀ? ਭੁੱਖ ਨਾਮ ਦੀ ਇਹਦੇ ਕੋਈ ਕਮੀ। ਖਾਏ ਬ੍ਰਹਮ ਗਿਆਨੀ ਕਾ ਭੋਜਨ।
ਜਿਹੜਾ ਬ੍ਰਹਮ ਹੈ ਉਹੀ ਤਾਂ ਗਿਆਨ ਹੈ। ਸਾਡੇ ਅੰਦਰ ਜੋ ਗਿਆਨ ਹੈ ਬ੍ਰਹਮ ਦੇ ਕੋਲੇ ਹੈ ਗਿਆਨ। ਇਹ ਬ੍ਰਹਮ ਆਪੇ ਗਿਆਨੀ ਹੈ, ਇਹਨੇ ਆਪਣਾ ਗਿਆਨ ਆਪੇ ਲੈਣਾ। ਜਦੋਂ ਲੈਣ ਲੱਗ ਲੈ ਪੂਰਾ ਕਰ ਲਿਆ ਗਿਆਨ, ਬ੍ਰਹਮ ਗਿਆਨੀ ਹੋ ਗਿਆ, ਆਤਮ ਗਿਆਨੀ ਹੋ ਗਿਆ। ਇਹਦਾ ਕੀ ਭੋਜਨ ਹੈ? ਇਹਦਾ ਭੋਜਨ ਗਿਆਨ ਹੈ। ਜੇ ਤਾਂ ਹੈਗਾ ਤੁਹਾਡੇ ਕੋਲ ਗਿਆਨ ਬੇਅੰਤ, ਵਿਚਾਰ ਚਲਦੀ ਹੈ, ਸਰੀਰ ਹੋਵੇ ਚਾਹੇ ਨਾ ਹੋਵੇ, ਵਿਚਾਰ ਚੱਲਦੀ ਹੋ ਰਹਿੰਦੀ ਹੁੰਦੀ ਹੈ, ਫਿਰ ਤਾਂ ਭੁੱਖਾ ਹੈ ਨਹੀਂ। ਪਰ ਤੁਹਾਨੂੰ ਤਾਂ ਪਤਾ ਹੀ ਨਹੀਂ ਇਹਦਾ ਮਤਲਬ ਕੀ ਹੈ। ਅੱਗੇ ਭੁੱਖਾ ਕਿਆ ਖਾਏ, ਤੁਸੀਂ ਤਾਂ ਮੰਨਦੇ ਹੀ ਨਹੀਂ ਇਹਨੂੰ। ਤੁਸੀਂ ਕਿਵੇਂ ਕਹਿੰਦੇ ਹੋ ਅਸੀਂ ਸਿੱਖਾਂ ਵੀ? ਤੁਹਾਡੇ ਨਾਲ ਤਾਂ ਹਿੰਦੂਆਂ ਨੂੰ ਪਤਾ ਵੀ ਅੱਗੇ ਕੋਈ ਚੀਜ਼ ਹੈ, ਅੱਗੇ ਲੋੜ ਹੈ। ਤੁਸੀਂ ਤਾਂ ਇਹ ਵੀ ਮਕਾਤੇ ਅੱਗੇ ਕੋਈ ਲੋੜ ਹੀ ਨਹੀਂ ਹੈ। ਤੁਸੀਂ ਕਹਿੰਦੇ ਹੋ ਅਸੀਂ ਸਿੱਖਾਂ, ਤੁਸੀਂ ਕੁਛ ਵੀ ਨਹੀਂ। ਹਿੰਦੂ ਵੀ ਇੰਨਾ ਬੇਵਕੂਫ ਨਹੀਂ ਸੀ ਧਰਮ ਤੋਂ ਹੀਣਾ ਜਿੰਨੇ ਤੁਸੀਂ ਧਰਮ ਤੋਂ ਹੀਣੇ ਹੋ, ਜਿਹੜੇ ਕਹਿੰਦੇ ਹੋ ਅਸੀਂ ਸਿੱਖ ਹਾਂ। ਸਿੱਖੀ ਦੇ ਤੁਸੀਂ ਵਿਰੋਧੀ ਸਾਰੀ ਦੁਨੀਆ ਨੂੰ ਜ਼ਿਆਦਾ ਡਾਇਰੈਕਟ। ਤੁਸੀਂ ਕਹਿੰਦੇ ਹੋ ਅਸੀਂ ਸਿੱਖ ਹਾਂ। ਜੇ ਤੁਹਾਡੇ ਬਾਰੇ ਸਿੱਖ ਹੋ ਜਾਣ ਸਾਰੇ ਹੀ, ਦੁਨੀਆ 3 ਦਿਨ ਨਹੀਂ ਕੱਟੂ, ਸਭ ਮਰ ਜੂਗੇ ਆਪਸ ਵਿੱਚ ਹੀ ਲੜ ਕੇ ਹੀ। ਜਾਂ ਤੁਹਾਨੂੰ ਦੇ ਦੇਵੇ ਗਵਰਨਮੈਂਟ ਹਥਿਆਰ, ਸ਼ੂਟ ਕਰ ਦੇਵੇ, ਫਿਰ ਦੇਖਦੇ ਹਾਂ ਕਾਹ ਦਿਨ ਕੱਟੋਗੇ ਤੁਸੀਂ, ਆਪਸ ਵਿੱਚ ਹੀ ਮਰ ਜਾਓਗੇ ਲੜ ਕੇ, ਜੇ ਡਰ ਨਾ ਹੋਵੇ ਪੁਲਿਸ ਦਾ। ਬੜੇ ਸਿੱਖ ਬਣੇ ਫਿਰਦੇ ਧੜੇ, 3 ਦਿਨ ਨਹੀਂ ਕੱਟਣੇ, ਆਪਸ ਵਿੱਚ ਹੀ ਮਰ ਜਾਣਗੇ, ਕੋਈ ਹਟਾਉਣ ਵਾਲਾ ਨਾ ਹੋਵੇ, ਹਥਿਆਰ ਦੇ ਦਿਓ ਇਹਨਾਂ ਨੂੰ, ਫਿਰ ਦੇਖੋ ਇਹਨਾਂ ਦਾ ਹਾਲ ਕੀ ਹੋਊ। ਤੁਸੀਂ ਖੜੇ ਕਿੱਥੇ ਹੋ, ਗੱਲਾਂ ਕਿਹਦੀਆਂ ਕਰਦੇ ਹੋ, ਕੋਈ ਜਾਣਦਾ ਹੀ ਨਹੀਂ ਹੈ। ਜਦ ਗੱਲ ਧਰਮ ਦੀ ਆਉਂਦੀ ਹੈ ਫਿਰ ਸਾਨੂੰ ਬੋਲਣਾ ਪਊਗਾ, ਫਿਰ ਦੱਸਣਾ ਪਊਗਾ। ਨਹੀਂ ਧਰਮ ਦੀ ਗੱਲ ਨਾ ਕਰੋ, ਸਿੱਖੀ ਦੀ ਨਾ ਕਰੋ, ਸਿਆਸਤ ਦੀ ਕਰਦੇ ਰਹੋ। ਧਰਮ ਦੇ ਨਾਂ ਤੇ ਤੁਹਾਡਾ, ਹਾਂ ਜਿਹੜਾ ਤੁਹਾਡਾ ਹੁਣ ਝਗੜਾ ਹੈ ਫਸਲਾਂ ਦਾ, ਇਹ ਗੱਲ ਠੀਕ ਹੈ, ਤੁਹਾਡੇ ਨਫਾ ਨੁਕਸਾਨ ਦੀ ਗੱਲ ਹੈ, ਲੜੋ ਸਰਕਾਰ ਨਾਲ, ਲੜਨਾ ਚਾਹੀਦਾ, ਸਾਰੇ ਮਦਦ ਤੇ ਨੇ। ਉਹ ਗੱਲ ਲੜਾਈ ਹੋਰ ਹੈ। ਸਿੱਖੀ ਦਾ ਵਿੱਚ ਨਾ ਕਿਉਂ ਲੈਂਦੇ ਹੋ? ਸਿੱਖੀ ਦਾ ਇਹਦੇ ਨਾਲ ਕੀ ਮਤਲਬ? ਉਹ ਤਾਂ ਸਿੱਖੀ ਤੁਹਾਡੇ ਕੋਲ ਵੀ ਨਹੀਂ। ਜੇ ਤੁਹਾਡਾ ਸਿੱਖੀ ਦਾ ਨਾਂ ਸੀ ਅਕਾਲੀਆਂ ਦਾ ਰਾਜ, ਤਾਂ ਸਿੱਖੀ ਦਾ ਰਾਜ ਨਹੀਂ ਸੀ। ਅਕਾਲੀਆਂ ਨੇ ਕੀ ਕੀਤਾ? ਤੁਸੀਂ ਕਿੰਨਾ ਕੁ ਰਾਜ ਵਧੀਆ ਕਰ ਲਿਆ, ਗਾਹਾਂ ਨੂੰ ਕਿਵੇਂ ਕਰ ਲਓਗੇ? ਰਾਜ ਵਿੱਚ ਧਰਮ ਦਾ ਦਖਲ ਕੋਈ ਨਹੀਂ ਹੈ, ਕੋਈ ਲੈਣਾ ਦੇਣਾ ਨਹੀਂ। ਜਿਹੜੀ ਪੀਰੀ ਮੀਰੀ ਮੀਰੀ ਪੀਰੀ ਦੇ ਰੌਲਾ ਪਾਇਆ, ਇਹਨੂੰ ਬੰਦ ਕਰੋ, ਤੇ ਨਹੀਂ ਤਾਂ ਫਿਰ ਚਲੋ ਚਲੋ ਫਿਰ ਆ ਜਾਓ, ਕਰੋ ਰਾਜ ਕਰਕੇ ਦਿਖਾਓ ਤੁਸੀਂ ਧਰਮ ਦਾ, ਅਸੀਂ ਨਾਲ ਆ ਤੁਹਾਡੇ, ਅਸੀਂ ਕਰਾਵਾਂਗੇ, ਤੁਸੀਂ ਕਰਿਓ। ਤੇ ਕਰਨਾ ਹੀ ਪੈਣਾ, ਧਰਮ ਸਾਰੇ ਇਕੱਠੇ ਹੋ ਜਾਣੇ ਨੇ। ਦੇਖਾਂਗੇ ਕਿਹੜਾ ਮਾਂ ਦਾ ਪੁੱਤ ਜਿਹੜਾ ਰਾਜ ਕਰੂ। ਰਾਜ ਨਹੀਂ ਕਰੂ, ਸੇਵਾ ਕਰਨੀ ਪਊ, ਜੁੱਤੀਆਂ ਸਭ ਦੀਆਂ ਆਪਣੇ ਪੰਡਤ ਸਿਰ ਤੇ ਰੱਖਣੀ ਪਊ ਆਪਣੇ, ਜਿਹੜਾ ਰਾਜਾ ਹੋਊਗਾ, ਸੇਵਾ ਉਹ ਹੁੰਦੀ ਹੈ। ਅਗਲਾ ਨੇ ਭਾਂਡੇ ਛੱਡ ਕੇ ਚਲੇ ਜਾ ਕਰਨ ਮੇਜ਼ ਤੇ, ਜਿਹੜਾ ਮਾਲਕ ਹੋਊ ਨਾ ਕਰਦਾ, ਉਹ ਚੱਕ ਕੇ ਮਾਂਜਿਆ ਕਰੂ ਸਾਰਿਆਂ ਦੇ, ਉਹ ਹੁੰਦਾ ਰਾਜਾ। ਸਾਰਿਆਂ ਦੇ ਪਿਆਲੀਆਂ ਆਪ ਧੋਵੇ, ਇਹ ਵੀ ਤੇਰੀਆਂ ਪਿਆਲੀਆਂ ਕੋਈ ਹੋਰ ਧੋਵੇ, ਉਹ ਕਹਿੰਦਾ ਧੋਵੇ, ਉਹਦਾ ਰਾਜ ਹੈ, ਰਾਜ ਜਿਹੜਾ ਕਰੂ ਉਹੀ ਕਰੂ।
ਮਾਲਕ ਹੈ, ਮਾਲਕ ਘਰ ਦਾ ਚੱਕੂ ਭਾਂਡੇ, ਦੂਜੇ ਦਾ ਆਪਣੀ ਰੋਟੀ ਖਾ ਕੇ ਥਾਲੀਆਂ ਛੱਡ ਕੇ ਚਲੇ ਜਾਣਾ। ਗੁਰਦੁਆਰੇ ਵਾਲੇ ਵਿਚਾਰੇ ਮਾਰਦੇ ਰਹਿਣ ਲੰਗਰ 'ਚ, ਜਾਂ ਸੇਵਾ ਸੰਗਤ ਕਰਦੀ ਰਹੇ, ਸੰਗਤ ਨੇ ਛੱਡ ਕੇ ਚਲੇ ਜਾਣਾ ਘਰ ਦੇ, ਹੁਣ ਭਾਂਡੇ ਅਸੀਂ ਨਾਲ ਲੈ ਕੇ ਜਾਣੇ ਚੱਕ ਕੇ। ਉਹ ਹੈ ਰਾਜ। ਜਿਹੜਾ ਕੰਮ ਕੋਈ ਨਾ ਕਰੇ ਉਹ ਘਰ ਦਾ ਮਾਲਕ ਕਰੇ। ਰਾਜਾ ਘਰ ਦਾ ਮਾਲਕ ਹੁੰਦਾ ਹੈ, ਰਾਸ਼ਟਰਪਤੀ ਮਾਲਕ ਹੁੰਦਾ ਹੈ। ਜਿਹੜਾ ਕੋਈ ਕੰਮ ਨਾ ਕਰੇ ਉਹ ਰਾਸ਼ਟਰਪਤੀ ਕਰੇ। ਇੱਥੇ ਰਾਸ਼ਟਰਪਤੀ ਕੀ ਹੈ, ਕੀ ਬਣਾਇਆ ਇਹਨਾਂ ਨੇ? ਰਾਜਾ ਹੰਕਾਰੀ ਕੀ ਕਰਦਾ ਉਹ? ਕੁਛ ਵੀ ਨਹੀਂ, ਕਾਠ ਦੀ ਮੋਹਰ। ਕੀ ਪਾਵਰ ਉਹਦੇ ਕੋਲ? ਕੁਛ ਵੀ ਨਹੀਂ। ਫਿਰ ਇੰਨਾ ਖਰਚਾ ਭਾਈ ਕਾਹਨੂੰ ਕੀਤਾ? ਇੰਨਾ ਖਰਚਾ ਜਿਹੜਾ ਰਾਸ਼ਟਰਪਤੀ ਦਾ, ਇਹਦੀ ਕੀ ਲੋੜ ਹੈ? ਇਹ ਪਦੇ ਖਤਮ ਕਰ ਦੋ, ਲੋੜ ਕੀ ਹੈ ਇਹਦੀ? ਜਦੋਂ ਤੁਸੀਂ ਮੰਨਣੀ ਤਾਂ ਹੈ ਨਹੀਂ। ਜਾਂ ਇੰਦਰਾ ਗਾਂਧੀ ਨੇ ਹਮਲਾ ਕਰਨਾ ਜੈਲ ਸਿੰਘ ਦੇ ਆਲੇ ਦੁਆਲੇ, ਜੈਲ ਸਿੰਘ ਨੂੰ ਕੈਦ ਕਰ ਲਿਆ। ਜਾਂ ਇੰਨੀ ਉਹ ਪਾਵਰ ਹੈ ਤੁਹਾਡੇ ਰਾਸ਼ਟਰਪਤੀ ਦੀ, ਇਹ ਅਸਾਮੀਓ ਖਤਮ ਕਰ ਦੇਣੀ ਚਾਹੀਦੀ ਹੈ, ਇਹਦੀ ਕੋਈ ਲੋੜ ਨਹੀਂ। ਜਾਂ ਉਹਨੂੰ ਪਾਵਰ ਦਿਓ, ਜਾਂ ਪਾਵਰ ਦਿਓ ਜੇ ਉਹ ਸਮਝਦਾ ਵੀ ਇਹ ਅਕੋਰਡਿੰਗ ਨਹੀਂ ਚੱਲਦੀ, ਕਾਨੂੰਨ ਦੇ ਅਕੋਰਡਿੰਗ ਨਹੀਂ ਚੱਲਦੀ, ਇਹਨਾਂ ਦੀ ਜਿਹੜੀ ਵਜ਼ਾਰਤ ਹੈ, ਜਿਹਦਾ ਰਾਜ ਹੈ, ਉਹਨੂੰ ਧਰਮ ਦੇ ਜਿਹੜੇ ਸਾਰੇ ਉਹਦੀ ਕੌਂਸਲ ਬਣਾ ਕੇ ਦਿਓ, ਉਹਦੇ ਨਾਲ ਉਹਨੂੰ ਪਾਵਰ ਹੋਵੇ, ਇਹਨਾਂ ਰਾਸ਼ਟਰਪਤੀ ਰਾਜ ਲਾਗੂ ਕਰ ਦੇਵੇ, ਧਰਮ ਦਾ ਰਾਜ ਲਾਗੂ ਕਰ ਦੇਵੇ, ਧਰਮ ਲੋਕਾਂ ਨਾਲ ਸਲਾਹ ਕਰਕੇ ਰਾਜ ਕਰੇ, ਇਮਾਨਦਾਰ ਲੋਕਾਂ ਦੀ ਸਲਾਹ ਨਾਲ ਰਾਜ ਕਰੇ, ਬਸ ਉਹ ਫ੍ਰੀ ਰਾਜ ਕਰਨ, ਕੋਈ ਉਹਨਾਂ ਨੇ ਤਨਖਾਹ ਨਹੀਂ ਲੈਣੀ ਹੁੰਦੀ। ਇਹ ਬੜੇ ਦਿਨ ਘਰ ਵਾੜੋ ਇਹਨਾਂ ਮਿਨਿਸਟਰਾਂ ਨੂੰ, ਸਾਰਾ ਖਰਚਾ ਬਚਾਓ। ਜੇ ਖਰਚਾ ਇਹਨਾਂ ਦਾ ਹੀ ਬਚ ਜਾਏ, ਸਾਰੀ ਪਬਲਿਕ ਨੂੰ ਸਾਹ ਆਉਣ ਲੱਗ ਜੂਗਾ, ਕੋਈ ਕਰਜ਼ਾ ਲੈਣਾ ਨਹੀਂ ਪੈਂਦਾ। ਇਹ ਤਾਂ ਇਹਨਾਂ ਦੀਆਂ ਵੱਟਾਂ ਪਾਈਆਂ ਹੋਈਆਂ ਨੇ, ਆਪਣੇ ਵਾਸਤੇ ਪਾਈਆਂ ਹੋਈਆਂ ਨੇ। ਉਹਨਾਂ ਨੇ ਪੰਜਾਬ ਬਣਾਤਾ ਜੀ, ਸਾਡਾ ਰਾਜ ਹੋ ਜਾਊਗਾ, ਰਾਜ ਕਰ ਵੀ ਲਿਆ। ਹੁਣ ਸਾਰਾ ਪੰਜਾਬ ਵੇਚ ਕੇ ਨਹੀਂ ਕਰਜ਼ਾ ਉਤਰਦਾ, ਹੁਣ ਗਾਹਾਂ ਕਰਨ ਕੀ, ਰਸਤਾ ਹੀ ਨਹੀਂ ਕੋਈ ਬਚਿਆ, ਪੈਸਾ ਕੋਈ ਮਿਲਦਾ ਨਹੀਂ ਉਧਾਰ, ਰਸਤਾ ਕਿੱਥੇ ਬਚਿਆ ਤੁਹਾਡੇ ਕੋਲ? ਰੇਲਾਂ ਨਹੀਂ ਵੇਚੋਗੇ ਹੋਰ ਕੀ ਕਰੋਗੇ? ਪੈਸਾ ਕਿੱਥੋਂ ਆਊਗਾ? ਜਦੋਂ ਵੀ ਧਰਮ ਦੇ ਉੱਤੋਂ ਸਰਕਾਰ ਅੱਖਾਂ ਫੇਰ ਲਵੇ ਤਾਂ ਪਰਮੇਸ਼ਰ ਵੀ ਦੁਨੀਆ ਤੇ ਅੱਖਾਂ ਫੇਰ ਜਾਂਦਾ। ਡਾਢੇ ਅੱਖਾਂ ਫੇਰੀਆਂ ਬੈਰੀ ਜੱਗ ਜਹਾਨ, ਆਪਸ ਵਿੱਚ ਹੀ ਬੈਰੇ ਬੈਰ ਹੈ ਸਭ ਦਾ। ਜੱਗ ਜਹਾਨ ਦਾ, ਜੱਗ ਜਹਾਨ ਬੈਰੀ ਜੱਗ ਜਹਾਨ ਦਾ ਮਤਲਬ ਜੱਗ ਜਹਾਨ ਸਾਰਾ ਇੱਕ ਦੂਏ ਦਾ ਵੈਰੀ ਬਣ ਜਾਂਦਾ। ਹਰ ਕਿਸੇ ਦਾ ਸਾਰਾ ਦੁਸ਼ਮਣ ਦੁਸ਼ਮਣ ਦਿਖਾਈ ਦਿੰਦੇ ਨੇ, ਮਿੱਤਰ ਕੋਈ ਵੀ ਨਹੀਂ ਹੁੰਦਾ ਕਿਸੇ ਦਾ। ਇੱਥੇ ਘਰ ਵਾਲੀਆਂ ਨਾਲ ਨਹੀਂ ਬਣਦੀ ਲੋਕਾਂ ਦੀ, ਮੁੰਡਿਆਂ ਨਾਲ ਨਹੀਂ ਬਣਦੀ, ਇੱਕ ਮੱਤ ਨਹੀਂ ਹੈਗੇ। ਜਿੱਥੇ ਇੱਕ ਮੱਤ ਨਹੀਂ ਉਹ ਵੈਰੇ ਹੁੰਦਾ।
ਜਿੱਥੇ ਵਿਰੋਧ ਹੈ ਉੱਥੇ ਵੈਰ ਹੈ, ਜਿੱਥੇ ਡਿਫਰੈਂਸ ਆਫ ਓਪੀਨੀਅਨ ਹੈ ਉੱਥੇ ਵੈਰ ਹੈ। ਜੇ ਜ਼ਿਆਦਾ ਵੱਡਾ ਵੈਰ ਹੈ, ਉਹ ਧਨ ਔਰ ਭੂਮ ਪੁਰਾਤਨ ਵੈਰਾ, ਧਨ ਔਰ ਭੂਮੀ ਦਾ। ਹੁਣ ਜਿੰਨੇ ਵੀ ਵਿਵਾਦ ਨੇ ਦੁਨੀਆ ਵਿੱਚ ਭੂਮੀ ਦੇ ਨੇ, ਜਿਹੜੀ ਇਹਨਾਂ ਦੀਆਂ ਹੱਦਾਂ ਲੱਗੀਆਂ ਹੋਈਆਂ ਨੇ, ਉਹਦੇ ਨਾਲ ਆਹ ਇਲਾਕਾ ਮੇਰਾ ਜੀ, ਆ ਇਹਦਾ ਜੀ, ਆਹੀ ਵਿਵਾਦ ਹੈ। ਇਹ ਤਾਂ ਪੁਰਾਣਾ ਸੀ, ਇਹ ਤਾਂ ਇਹਦਾ ਐਂਡ we ਕੀ ਹੈ, ਇਹਦਾ ਕੋਈ ਐਂਡ ਨਹੀਂ ਹੈਗਾ, ਇੱਕੋ ਹੀ ਐਂਡ ਹੈ ਇਹਦਾ। ਸਾਰੀ ਦੁਨੀਆ ਇੱਕੋ ਹੀ ਰਾਜ, ਬਸ ਇੱਕੋ ਹੀ ਦੇਸ਼, ਇੱਕੋ ਜਗ੍ਹਾ ਹਕੂਮਤ, ਸਾਰੇ ਇਮਾਨਦਾਰ ਆਦਮੀ ਇਕੱਠੇ ਕਰਕੇ ਦੁਨੀਆ ਦੇ ਧਰਮ ਇਕੱਠੇ ਹੋ ਕੇ ਇਹਨੂੰ ਚਲਾਉਣ ਜੇ ਬਚਣਾ ਹੈ। ਨਹੀਂ ਇਹਨਾਂ ਨੇ ਬਚਣ ਨਹੀਂ ਦੇਣਾ। ਜਿਹਨਾਂ ਕੋਲ ਅੱਜ ਪਾਵਰ ਹੈ, ਜਿਨ੍ਹਾਂ ਕੋਲ ਪਾਵਰ ਹੈ, ਜਿਨ੍ਹਾਂ ਦੇ ਕਹਿਣੇ 'ਚ ਫੌਜਾਂ ਨੇ, ਜਿਨ੍ਹਾਂ ਕੋਲ ਸ਼ਕਤੀਆਂ ਨੇ, ਜਿਨ੍ਹਾਂ ਦੇ ਕੋਲ ਟੈਂਕ ਤੋਪਾਂ, ਜਿਨ੍ਹਾਂ ਦੇ ਕੋਲ ਬਟਨ ਨੇ, ਇਹਨਾਂ ਤੋਂ ਖੋਹ ਲਓ ਤਾਕਤ ਸਾਰਿਆਂ ਤੋਂ, ਜਾਂ ਇਹਨਾਂ ਨੂੰ ਸਹਿਮਤ, ਇਹ ਆਪ ਸਹਿਮਤ ਹੋ ਜਾਣ। ਚੰਗੀ ਗੱਲ ਹੈ, ਆਪ ਹੀ ਸਹਿਮਤ ਹੋ ਜਾਣ। ਬਚਾਓ ਇੱਧਰ ਹੈ, ਬਚਾਓ ਵਾਲੇ ਪਾਸੇ ਆ ਜਾਣ। ਇਹ ਬਚਾਓ ਹੋ ਸਕਦਾ ਜੇ ਚਾਹੁੰਦੇ ਹੋਣ। ਚਾਹਣਾ ਕਿਹਨਾਂ ਨਹੀਂ, ਜਿਹੜੇ ਹੰਕਾਰੀ ਨੇ ਉਹਨਾਂ ਨੇ ਨਹੀਂ ਚਾਹਣਾ। ਹੁਣ ਜਿਹੜੇ ਨਹੀਂ ਚਾਹਣਗੇ ਉਹ ਹੰਕਾਰੀ ਨੇ, ਉਹਨਾਂ ਨੂੰ ਅੱਡ ਕੱਢ ਦੇਣ ਸਾਰੀ ਵਰਲਡ ਚੋਂ, ਨਹੀਂ ਤਾਂ ਬਹਿ ਜਾਣ ਫੜ ਫੜ ਕੇ, ਦੱਸੋ ਵੀ ਕੀ ਝਗੜਾ। ਇੱਧਰਲੀ ਪਬਲਿਕ ਲੈ ਲਓ, ਇੱਧਰਲੀ ਲੈ ਲਓ, ਤੁਹਾਡਾ ਪਬਲਿਕ ਦਾ ਕੋਈ ਝਗੜਾ ਬਈ? ਹੁਣ ਪਾਕਿਸਤਾਨ ਹੈ, ਹਿੰਦੁਸਤਾਨ ਹੈ, ਪਾਕਿਸਤਾਨ ਹੈ, ਕਸ਼ਮੀਰ ਹੈ, ਇਹਨਾਂ ਸਾਰੇ ਜਿੰਨੇ ਵੀ ਜਿਹਦਾ ਕਦੇ ਵੀ ਬਿਆਨ ਆਇਆ ਸਿਆਸੀ, ਉਹ ਬੰਦੇ ਨੂੰ ਰਾਏ ਦੇਣ ਦੇ ਆਰਡਰ, ਇਹਨੂੰ ਬੋਲਣ ਦਾ ਆਰਡਰ ਨਹੀਂ ਹੈ। ਦੂਜੇ ਬੰਦੇ ਤੋਂ ਪੁੱਛਣ, ਦੱਸੋ ਵੀ ਤੁਸੀਂ ਇਕੱਠੇ ਕਰ ਲਈਏ ਆਪਾਂ, ਫਿਰ ਇਕੱਠੇ ਹੋ ਜਾਈਏ। ਕੋਈ ਨਹੀਂ ਕਹਿੰਦਾ ਨਾ ਹੋਵੋ ਇਕੱਠੇ, ਰੌਲੇ ਕੋਈ ਨਹੀਂ, ਚਲੋ ਇਕੱਠੇ ਹੋ ਜਾਓ, ਛੱਡੋ ਪਰੇ। ਨਾ ਕਸ਼ਮੀਰ ਦਾ ਝਗੜਾ, ਨਾ ਕਿ ਬੰਨੇ ਦਾ ਝਗੜਾ, ਨਾ ਲੈਣ ਨਾ ਦੇਣ। ਬੰਗਲਾਦੇਸ਼ ਸਾਰੇ ਇੱਕ, ਬਰਮਾ ਬੁਰਮਾ ਸਾਰਾ ਜਿੰਨਾ ਸੀ ਸਾਰੇ ਇਕੱਠੇ, ਅਫਗਾਨਿਸਤਾਨ ਇਕੱਠੇ ਨਹੀਂ ਹੋ ਸਕਦੇ। ਜਿਹੜਾ ਨੁਕਸਾਨ ਕਰਦੇ ਹੋ ਉਹ ਚੋਂ ਕੀ ਮਿਲਦਾ? ਇਕੱਠੇ ਹੋ ਜਾਓ ਤੁਸੀਂ, ਚੱਲ ਹੰਕਾਰ ਛੱਡ ਦਿਓ, ਪਰਉਪਕਾਰ ਹੈ, ਮੰਨ ਲਓ ਵੀ ਅਸੀਂ ਬੜਾ ਪਰਉਪਕਾਰ ਕਰਤਾ ਪਬਲਿਕ ਤੇ, ਅਸੀਂ ਆਪਣਾ ਹੰਕਾਰ ਛੱਡਤਾ, ਚਲੋ ਵੀ ਅਸੀਂ ਮੰਨ ਕੇ ਭਾਈ ਹੋ ਜਾਓ ਇਕੱਠੇ, ਕੁਰਬਾਨੀ ਹੋਈ ਸਹੀ, ਕੁਰਬਾਨੀ ਉਹ ਮੰਨ ਲਓ, ਤਾਂ ਕਿ ਦੁਨੀਆ ਬਚ ਜਾਵੇ, ਭੁੱਖਮਰੀ ਦਾ ਇਲਾਜ ਹੋ ਜਾਵੇ। ਪਰ ਹੁਣ ਕੌਣ ਨਹੀਂ ਦਿੰਦਾ? ਹੁਣ ਇਹ ਤਾਂ ਕਰ ਰਹੀ ਆ ਗੁਰਮਤਿ, ਆਹ ਪਾਸੇ ਨੂੰ ਤਾਂ ਗੁਰਮਤਿ ਦਾ ਪੱਖ ਹੈ ਜਿਹੜਾ ਮੈਂ ਬੋਲਿਆ, ਇਹ ਤਾਂ ਪਰਮੇਸ਼ਰ ਵਾਲਾ ਪੱਖ ਹੈ। ਹੁਣ ਜਿਨ੍ਹਾਂ ਨੇ ਨਹੀਂ ਕਰਨਾ, ਆਪਣਾ ਆਪਣਾ ਕਰਨਾ, ਉਹ ਲਾਗੂ ਨੇ, ਉਹ ਬਦਲਦੇ ਨੇ ਅਰਥ।
ਗੁਰਬਾਣੀ ਦੇ। ਜੇ ਐ ਅਰਥ ਹੋਣ ਮੇਰੇ ਵਾਲੇ ਪਬਲਿਕ ਕੋਲ, ਫਿਰ ਤਾਂ ਰਾਜੇ ਨਹੀਂ ਕਰ ਸਕਦੇ, ਫਿਰ ਤਾਂ ਉਹਨੂੰ ਸਿਰੇ ਨਹੀਂ ਚੁੱਕਣ ਦੇਵੇ ਕੋਈ। ਸਿਰ ਚੁੱਕਦੇ ਸਿਰੀ ਫੇਹ ਦੇਣ ਇਹ। ਜਿਹੜਾ ਕਹਿੰਦਾ ਨਹੀਂ ਜੀ ਵਿਚਾਰਧਾਰਾ ਤਾਂ ਆਪਣੀਆਂ ਡਿਫਰੈਂਸ ਆਫ ਓਪੀਨੀਅਨ ਤਾਂ ਰਹੂਗਾ। ਕਿਉਂ ਰਹੂਗਾ? ਕਿਉਂ ਰਹੂਗਾ? ਜਦ ਡੰਡਾ ਪਊ ਨਾ ਗਿਆਨ ਦਾ, ਬ੍ਰਹਮ ਗਿਆਨ ਦਾ ਸਿਰ 'ਚ, ਖੋਪੜੀ 'ਚ, ਸਭ ਡਿਫਰੈਂਸ ਆਫ ਓਪੀਨੀਅਨ ਨਿਕਲ ਜੂਗਾ। ਡਿਫਰੈਂਸ ਆਫ ਓਪੀਨੀਅਨ ਦਾ ਕਾਰਨ ਹੰਕਾਰ ਹੈ ਤੁਹਾਡਾ, ਜਿਹੜਾ ਕਿ ਨਾਮ ਨੂੰ ਬਰਦਾਸ਼ਤ ਹੀ ਨਹੀਂ ਹੈ। ਔਰ ਹੰਕਾਰ ਨੂੰ ਪ੍ਰਹਾਰ ਕੌਣ ਕਰਦਾ? ਪਰਮੇਸ਼ਰ ਕਰਦਾ। ਗਰਬ ਪ੍ਰਹਾਰੀ ਹੈ ਪਰਮੇਸ਼ਰ। ਤੁਸੀਂ ਤਾਂ ਉਹਦੇ ਖਿਲਾਫ ਹੋਏ ਖੜੇ ਹੋ ਬਈ। ਗਰਬ ਦੱਸੋ ਕੀ ਨਹੀਂ, ਜਿੰਨੇ ਵੀ ਸਾਰੇ ਲੀਡਰ ਨੇ ਸਾਰੇ ਹੀ ਹੰਕਾਰੀ ਹੈ, ਲੜਾਈ ਹੰਕਾਰ ਦੀ ਹੈ, ਕੁਛ ਵੀ ਨਹੀਂ ਹੋਰ। ਇਹਦਾ ਮਤਲਬ ਪਰਮੇਸ਼ਰ ਤੇ ਸਾਰੇ ਹੀ ਖਿਲਾਫ ਹੋ ਤੁਸੀਂ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੈ ਰੋਗ, ਇਹ ਸਾਰੇ ਹੀ ਰੋਗ ਜਿਹੜੇ ਵਿਆਪੇ ਨੇ ਤਾਂ ਵਿਆਪੇ ਨੇ, ਹੰਕਾਰੀ ਹੈ, ਹੋ ਗਏ ਸਾਰੇ, ਸਾਕਤ ਹੋ ਗਏ ਸਾਰੇ। ਪਰ ਜਦ ਜੇ ਸਕਤਾ ਸਕਤੇ ਕੋ ਮਾਰੈ, ਜੇ ਇੱਕ ਸਾਕਤ ਦੂਏ ਤੇ ਚੜਾ ਕੇ ਦੋਏ ਇੱਕ ਦੂਏ ਨੂੰ ਮਾਰ ਲੈਂਦੇ ਨੇ, ਪਰਮੇਸ਼ਰ ਨੂੰ ਕੋਈ ਪਰਵਾਹ ਨਹੀਂ ਕਰਦਾ, ਦਫਾ ਹੋਣ ਤੇ ਮਰਦੇ ਰਹਿਣ ਤੇ ਮੈਂ ਕੀ ਲੈਣਾ ਇਹਨਾਂ ਤੇ। ਹਿਸਾਬ ਉਹਨਾਂ ਚੀਜ਼ਾਂ ਦਾ ਲੈਣਾ ਪਰਮੇਸ਼ਰ ਨੇ ਜਿਹੜੇ ਗਰੀਬ ਮਾਰੇ ਜਾਂਦੇ ਨੇ ਇਹਨਾਂ ਦੀ ਲੜਾਈ 'ਚ, ਜਿਨ੍ਹਾਂ ਦਾ ਝਗੜਾ ਕੋਈ ਨਹੀਂ, ਜਿਹੜੇ ਪਰਿਵਾਰ ਉਦਾਂ ਚਿੜਦੇ ਨੇ, ਉਹਨਾਂ ਦਾ ਹਿਸਾਬ ਇਹਨਾਂ ਸਾਕਤਾਂ ਦੇ ਲਿਆ ਜਾਊਗਾ, ਉਹਨਾਂ ਦਾ ਤਾਂ ਲਿਆ ਜਾਊਗਾ। ਇਹ ਆਪਸ ਵਿੱਚ ਇਹਨਾਂ ਦਾ ਕੋਈ ਰੌਲਾ ਨਹੀਂ, ਕੋਈ ਮਰੇ ਕੋਈ ਕਿਸੇ ਨੂੰ ਮਾਰ ਦੇ ਉਹਨੂੰ ਕੋਈ ਨਹੀਂ ਫਰਕ ਪੈਂਦਾ, ਅਗਲੇ ਜਨਮ ਆਪੇ ਲੈ ਲੈਣਗੇ, ਲੈਂਦੇ ਰਹਿਣ ਜਨਮ। ਇਹਨਾਂ ਦਾ ਇਹੀ ਕੰਮ ਹੈ, ਲੜਦੇ ਹੀ ਰਹਿੰਦੇ ਨੇ। ਇਹ ਜਨਮ ਏਦਾਂ ਹੀ ਲੈਂਦੇ ਰਹਿੰਦੇ ਹੰਕਾਰ 'ਚ, ਇਹ ਨਹੀਂ ਹਟਦੇ। ਨਾਲੇ ਹਟਾਉਣ ਦੀ ਲੋੜ ਵੀ ਕੀ ਹੈ ਉਹਨੂੰ? ਉਹਨੂੰ ਵੀ ਚਾਹੀਦੇ ਨੇ ਵਿਰੋਧ ਵਾਲੇ। ਪੁੰਨ ਪਾਪ ਦੋਨੋਂ ਭਾਈ ਦੋਹੋਂ ਮਿਲ ਕੇ ਸਿਰ ਪਾਈ। ਪਾਪ ਵੀ ਚਾਹੀਦਾ ਨਹੀਂ, ਸ੍ਰਿਸ਼ਟੀ ਨਹੀਂ ਪੈਦਾ ਹੁੰਦੀ। ਜਿਹਨੇ ਪਾਪ ਦੇ ਧੜੇ 'ਚ ਖੜਨਾ ਖੜ ਜੇ, ਸਾਨੂੰ ਕੀ ਲੈਣਾ, ਅਸੀਂ ਤਾਂ ਖੜਨਾ ਨਹੀਂ। ਜਿਹਨੂੰ ਪਰਮੇਸ਼ਰ ਦੀ ਭੈ ਪਾਪ ਦੇ ਧੜੇ 'ਚ ਨਹੀਂ ਖਲੋ ਸਕਦਾ। ਜਿਹਨੂੰ ਪਰਮੇਸ਼ਰ ਦੀ ਭੈ ਨਹੀਂ, ਆਪੇ ਪਰਮੇਸ਼ਰ ਹੈ। ਜਾਂ ਉਹਨੇ ਡੁਪਲੀਕੇਟ ਪਰਮੇਸ਼ਰ ਬਣਾਇਆ ਹੋਇਆ, ਰਾਮ ਹੀ ਕਰ ਲਿਆ ਮੂਰਤੀ ਬਣਾ ਲਿਆ ਡੁਪਲੀਕੇਟ ਪਰਮੇਸ਼ਰ। ਰਾਮ ਤਾਂ ਉਹਦੇ ਕਰਦਾ, ਉਹ ਕਰਦਾ ਨਹੀਂ ਰਾਮ। ਉਸ ਰਾਮ ਨੂੰ ਕਬੀਰ ਐਸੀ ਟੀਚਰ ਕਰਦਾ, ਉਹ ਕਹਿੰਦੇ ਮਾਥੇ ਤਿਲਕ ਹੱਥ ਮਾਲਾ ਬਾਣਾ, ਮੱਥੇ ਤਿਲਕ ਹੱਥ 'ਚ ਮਾਲਾ, ਬਾਣਾ ਪਾਇਆ ਧੋਤੀ ਪਾਈ ਹੈ, ਦੋ ਧੋਤੀ ਬਸਤਰ ਕਪਾਟੰ, ਮਾਥੇ ਤਿਲਕ ਹੱਥ ਵਾਲਾ ਮਾਲਾ ਬਾਣਾ, ਲੋਗਨ ਰਾਮ ਖਿਲਾਉਣਾ ਜਾਣਾ। ਉਹ ਤੇ ਤਾਂ ਖਿਲਾਉਣਾ ਬਣਾ ਲਿਆ ਰਾਮ ਨੂੰ, ਬੜੇ ਮੂਰਤੀ ਪੂਜਕ ਆ ਗਏ। ਆਹ ਗੱਲ ਤਾਂ ਤੁਹਾਨੂੰ ਕਬੀਰ ਕਹਿੰਦਾ, ਮਹਾਨ ਸੰਤ ਕਹਿ ਰਿਹਾ। ਅਜੋ ਮੂਰਤੀਆਂ ਫੇਰ ਬਣਾਈ ਜਾਂਦੇ, ਬਣਾਈ ਜਾਓ, ਕੀ ਮਿਲ ਗਿਆ ਤੁਹਾਨੂੰ, ਕੀ ਮਿਲ ਜੂਗਾ? ਪਹਿਲੀਆਂ ਮੂਰਤੀਆਂ ਤੁਸੀਂ ਕੀ ਲੈ ਲਿਆ, ਹੁਣ ਕੀ ਲੈ ਲਓਗੇ, ਦੇਖ ਲਿਓ। ਪਰ ਲੋਕਾਂ ਨੂੰ ਕਿਉਂ ਲੋਕਾਂ ਦਾ ਫਿਊਚਰ ਖਰਾਬ ਕਰਦੇ ਹੋ, ਕਿਉਂ ਜੀਵਨ ਖਰਾਬ ਕਰਦੇ ਹੋ?